ਏਦਾਂ ਹੀ ਭਾਜੀ ਘਰੋਂ ਗਿਆ ਸੀ ਸਾਜਨ ਸਿੰਘ।
ਕਿੰਨੀ ਕੁ ਉਮਰ ਸੀ ਇਹਦੀ?
ਹੈਗਾ ਵੀਹਾਂ ਬਾਈਆਂ ਸਾਲਾਂ ਦਾ ਹੈਗਾ।
ਹੈਗਾ ਵੀਹਾਂ ਬਾਈਆਂ ਸਾਲਾਂ ਦਾ।
ਕਿੱਦਾਂ ਮੌਤ ਹੋਈ ਇਹਦੀ?
ਏਦਾਂ ਹੀ ਭਰਾਵਾ, ਕੀ ਪਤਾ ਸਾਡੇ ਕਰਮ।
ਨਹੀਂ, ਨਸ਼ੇ ਕਰਕੇ ਹੋਈ ਹੈ ਕਿ ਜਾਂ ਹੋਰ?
ਨਸ਼ੇ ਹੀ ਕਰਦਾ ਸੀ।
ਕਿੰਨੇ ਕੁ ਚਿਰ ਦਾ ਆਦੀ ਸੀ ਨਸ਼ੇ ਕਰਨ ਦਾ?
ਹੋ ਗਏ ਡੇਢ ਦੋ ਸਾਲ ਹੋ ਚੱਲੇ।
ਤੇ ਵਿਆਹ ਕਿ ਕੁਆਰਾ ਹੀ ਹੈ?
ਨਹੀਂ, ਕੁਆਰਾ ਹੀ ਆ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਫਿਰ ਰਾਤ?
ਰਾਤ ਅਸੀਂ ਤਾਂ ਦਿਨੇ ਵੇਖਿਆ,
ਸਾਨੂੰ ਦਿਨੇ ਭਰਾਵਾ
ਕਿ
ਦਿਨੇ ਪਤਾ ਲੱਗਾ।
ਪਤਾ ਲੱਗਾ, ਰਾਤ ਕਿੱਥੇ ਲੱਗਾ ਵਾ।
ਕਿੱਥੇ ਕਿੱਥੇ ਮੌਤ ਹੋਈ ਇਹਦੀ?
ਕਿੱਥੇ ਮੌਤ ਹੋਈ?
ਚੂਹ ਲਿਆੜਾ।
ਚੂਲਿਆੜ।
ਕਿੱਥੇ ਗਈ ਹੋਈ ਮੌਤ ਇਹਦੀ?
ਝੂਲੜ ਸਟੇਡੀਅਮ 'ਚ।
ਸਕੂਲ ਦੇ ਸਟੇਡੀਅਮ 'ਚ ਹੋਈ ਸੀ? ਤੇ ਸਵੇਰੇ ਲਿਆਂਦੀ ਲਾਸ਼ ਡੈੱਡ ਬੋਡੀ ਦੀ?
ਹਾਂਜੀ।
ਹਾਂ ਦੇ ਲੈ।
ਤੇ ਕੋਈ ਪੁਲਿਸ ਨੂੰ ਇਤਲਾਹ ਦਿੱਤੀ ਕੋਈ ਅਜੇ ਤੱਕ?
ਹਾਂ, ਦਿੱਤੀ ਇਤਲਾਹ ਤੇ ਉਹ ਆਂਹਦੇ ਵੀ ਕਰ ਲਓ ਜਿਤਨਾ ਆਖੋ ਕਰਨਾ।
ਜਿੰਦਰ ਸਿੰਘ ਭਾਈ।
ਕਿਹੜਾ ਪਿੰਡ ਆ?
ਧਾਰੀਵਾਲ।
ਕੀ ਗੱਲ ਹੋਈ ਆ ਮੁੰਡੇ ਨੂੰ?
ਮੁੰਡੇ ਨੇ ਭਾਈ ਗੱਲ ਇਦਾਂ ਹੀ ਵੀ ਕੰਮ ਤੇ ਜਾਂਦਾ ਸੀ ਬਾਹਰ।
ਹੂੰ।
ਤੇ ਉੱਥੋਂ ਪੈਸੇ ਲੈ ਕੇ ਮੁੰਡਿਆਂ ਮੁੰਡਿਆਂ ਬਾਹਰ ਨਸ਼ਾ ਕੀਤਾ ਕਿਤੇ।
ਹੂੰ।
ਘਰੇ ਆ ਕੇ ਉਹਨਾਂ ਦੱਸਿਆ ਵੀ ਨਹੀਂ ਤੇ ਬਾਹਰ ਹੀ ਛੱਡ ਕੇ ਭੱਜ ਆਏ। ਦਿਨੇ ਸਾਨੂੰ ਪਤਾ ਲੱਗਾ, ਠੇਕੇਦਾਰ ਨੂੰ ਫੋਨ ਆਇਆ ਵੀ ਤੁਹਾਡਾ ਮੁੰਡਾ ਡਿੱਗਾ ਪਿਆ।
ਕਿਹੜੀ ਜਗ੍ਹਾ ਤੋਂ ਡੈੱਡ ਬੋਡੀ ਮਿਲੀ ਫਿਰ?
ਇਹ ਸਾਨੂੰ ਚੂਹਲੜ ਤੋਂ ਮਿਲੀ।
ਕਿਹੜੀ ਜਗ੍ਹਾ ਤੋਂ?
ਇਹ ਪੱਟੀ ਮੋੜ ਦੇ ਨਾਲ ਹੀ ਲੈਂਦੇ ਬੰਨੇ ਪਿੰਡ ਚੂਹਲੜ, ਉੱਥੋਂ ਦੀ।
ਹੂੰ। ਅੱਛਾ। ਕਿੰਨੀ ਕੁ ਉਮਰ ਸੀ ਇਹਦੀ ਮੁੰਡੇ ਦੀ?
ਉਮਰ ਇਹਦੀ ਭਾਈ ਹੈਗੀ ਸੋਲਾਂ ਸਤਾਰਾਂ ਸਾਲ।
ਕਿੰਨਾ ਕੁ ਨਸ਼ਾ ਜਿਹੜਾ ਵੇਖਿਆ ਜਾਵੇ ਤਾਂ?
ਨਸ਼ਾ ਭਾਈ ਬਹੁਤ ਜ਼ਿਆਦਾ, ਹੱਦ ਨੂੰ ਹੱਥ ਲੱਗੇ ਪਏ ਤੇ। ਜਿੰਨਾ ਵੀ ਕਹਦੋ ਓਨਾ ਥੋੜਾ।
ਕੀ ਮੰਗ ਕਰੋ?
ਮੰਗ ਭਾਈ ਕਾਹਦੀ ਸਾਡੀ? ਮੰਗ ਸਾਡੀ ਇਹੋ ਵੀ ਸਰਕਾਰ ਨੂੰ ਵੀ ਬੇਨਤੀ ਆ ਵੀ ਨਸ਼ਾ ਬੰਦ ਹੋ ਜਾਏ, ਲੋਕਾਂ ਦੇ ਚਿਰਾਗ ਘਰ ਦੇ ਬੁੱਝਦੇ ਜਾਂਦੇ ਆ। ਬੇਨਤੀ ਇਹੋ ਹੀ ਆ ਕਿ ਨਸ਼ਾ ਬੰਦ ਹੋ ਜਾਏ। ਸਾਡਾ ਇੱਥੇ ਹੋਇਆ ਹੋਇਆ, ਗਾਂਹ ਕਿਸੇ ਹੋਰ ਦਾ ਨਾ ਹੋਏ। ਤੇ ਕਮਾਈ ਆ ਸਾਰੀ ਦੀ।
ਜਿਸ ਤਰ੍ਹਾਂ ਵੇਖਿਆ ਜਾਵੇ ਤਾਂ ਕੋਈ ਪੁਲਿਸ ਮੁਲਾਜ਼ਮਾਂ ਨੂੰ ਉਹਨੇ ਇਤਲਾਹ ਦਿੱਤੀ ਕਿ ਥਾਣੇ ਇਸ ਤਰ੍ਹਾਂ ਵੇਚਦਾ ਨਸ਼ਾ?
ਤਲਾਹ ਭਾਈ ਅਸੀਂ ਕੀ ਕਰਾਂਗੇ?
ਹੂੰ।
ਮੁਲਾਜ਼ਮ ਤਾਂ ਖੁਦ ਬਕਾਉਂਦਾ ਆ ਤੇ ਮੁਲਾਜ਼ਮਾਂ ਨੂੰ ਕਿਤੇ ਪਤਾ ਨਹੀਂ ਨਸ਼ਾ ਵਿਕਦਾ?
ਹੂੰ।
ਇੰਨੇ ਰੋਜ਼ ਮੁੰਡੇ ਮਰਦੇ, ਰੋਜ਼ ਖਬਰਾਂ ਤੁਸੀਂ ਲਾਉਂਦੇ ਜੋ, ਪਤਾ ਨਹੀਂ ਕਿਤੇ।